ਸ਼ਾਨੂ ਜੁਐਲਰਸ ਦਾ ਇੱਕ ਵਰਕਰ ਸੀਗਾ, ਉਹਨਾਂ ਦੇ ਜਿਹੜਾ ਕੰਮ ਕਰਦਾ ਸੀ। ਉਹਨੂੰ ਕੰਮ ਕਰਦੇ ਨੂੰ ਤਾਂ ਹਾਲੇ ਮਹੀਨਾ ਡੇਢ ਹੀ ਹੋਇਆ ਸੀਗਾ। ਉਹ ਇਹ ਮਾਲ ਸਪਲਾਈ ਕਰਨ ਦਾ ਕੰਮ ਕਰਦੇ ਆ। ਉਹ ਇਹਨਾਂ ਦਾ ਸਮਾਨ ਜਿਹੜਾ ਉਹ ਲੈ ਕੇ ਜਾਂਦੇ ਸੀ, ਉਹਦੇ 'ਚੋਂ ਜਦੋਂ ਬਾਅਦ 'ਚ ਉਹਨਾਂ ਨੇ ਟੈਲੀ ਕੀਤਾ ਤਾਂ ਉਹਦੇ 'ਚੋਂ ਜਿਹੜੀਆਂ ਹੈਗੇ ਆ ਕੁਛ ਸਮਾਨ ਘੱਟ ਗਿਆ। ਠੀਕ ਹੈ, ਤਾਂ ਇਹਦੇ ਤੋਂ ਪਤਾ ਕੀਤਾ, ਫੋਨ ਫੂਨ ਬੰਦ ਕਰ ਗਿਆ।
ਜੀ।
ਠੀਕ ਹੈ, ਤਾਂ ਇਹਨਾਂ ਨੂੰ ਫਿਰ ਪਤਾ ਲੱਗਿਆ ਜਦੋਂ ਇਹ ਫੋਨ ਫੂਨ ਬੰਦ ਕਰ ਗਿਆ, ਫਿਰ ਇਹਨਾਂ ਨੂੰ ਬਾਅਦ 'ਚੋਂ ਪਤਾ ਲੱਗਿਆ ਵੀ ਇਹ ਬੰਦਾ ਜਿਹੜਾ ਹੈਗਾ ਸਾਡਾ ਇੰਨਾ ਸਮਾਨ ਇਹਨੇ ਗਾਇਬ ਕਰਤਾ। ਠੀਕ ਹੈ, ਪਹਿਲਾਂ ਇਹਨਾਂ ਨੂੰ ਲਾਰੇ ਲੂਰੇ ਲਾਉਂਦਾ ਰਿਹਾ ਵੀ ਮੈਂ ਦੇ ਦੂੰਗਾ, ਵੀ ਮੈਂ ਪੈਸੇ ਦੇ ਦੂੰਗਾ।
ਜੀ।
ਪੈਸੇ ਉਹਨੇ ਨਹੀਂ ਦਿੱਤੇ ਅਤੇ ਬਾਅਦ 'ਚੋਂ ਫਿਰ ਫੋਨ ਬੰਦ ਹੀ ਕਰ ਗਿਆ।
ਮੈਮ, ਇਹ ਵਰਕਰ ਸੀਗਾ?
ਹਾਂਜੀ, ਇਹਨਾਂ ਦਾ ਵਰਕਰ।
ਇਹ ਕਿੰਨੀ ਕੁ ਦੇਰ ਪੁਰਾਣਾ ਵਰਕਰ ਸੀਗਾ?
ਇਹਨਾਂ ਕੋਲ ਥੋੜ੍ਹਾ ਹੀ ਟਾਈਮ ਹੋਇਆ ਸੀ ਇਹਨੂੰ, 2 ਕੁ ਮਹੀਨੇ ਹੋਏ ਸੀ। ਮਤਲਬ ਕੰਮ ਤਾਂ ਇਹਨੇ ਮਹੀਨਾ ਕੁ ਹੀ ਕੀਤਾ ਸ਼ਾਇਦ, ਅਤੇ ਥੋੜ੍ਹਾ ਹੀ ਟਾਈਮ ਹੋਇਆ ਇਹਦੇ ਕੋਲ ਕੰਮ ਕਰਦਿਆਂ ਨੂੰ।
ਓਕੇ।
ਇਹਨਾਂ ਨੇ ਐਕਚੁਅਲੀ ਇਹਦੀ ਵੈਰੀਫਿਕੇਸ਼ਨ ਵਗੈਰਾ ਕਰਾਈ ਨਹੀਂ ਸੀਗੀ।
ਜੀ।
ਅਤੇ ਮੇਰੀ ਇਹੀ ਅਪੀਲ ਹੈ, ਜਿੰਨੇ ਵੀ ਵਰਕਰ ਜਿਹਦੇ ਕੋਲ ਵੀ ਕੰਮ ਕਰਦੇ ਹੈ, ਚਾਹੇ ਜੂਲਰਸ ਦੇ ਹੋ ਗਏ ਜਾਂ ਕਿਸੇ ਵੀ ਸ਼ੋਪ 'ਤੇ, ਜਿਹਨੂੰ ਆਪਾਂ ਕੋਈ ਵੀ ਵੈਲਿਊਏਬਲ ਚੀਜ਼ ਦੇ ਰਹੇ ਹਾਂ, ਉਹਦੀ ਇੱਕ ਵੈਰੀਫਿਕੇਸ਼ਨ ਹੋਈ ਹੋਵੇ, ਉਹਦੀ ਕਰੈਕਟਰ ਵੈਰੀਫਿਕੇਸ਼ਨ ਹੋਈ ਹੋਵੇ, ਸਾਡੀ ਨੌਲੇਜ ਆ ਜਾਂਦਾ, ਕਿਉਂਕਿ ਇਸ ਬੰਦੇ 'ਤੇ ਪਹਿਲਾਂ ਵੀ ਇੱਕ ਪਰਚਾ ਔਰ ਜਿਹਦੇ ਬਾਰੇ ਇਹਨਾਂ ਨੂੰ ਪਤਾ ਨਹੀਂ ਸੀ।
ਜੀ। ਪਹਿਲਾਂ ਪਰਚਾ।
ਔਰ ਪਹਿਲਾਂ ਵੀ ਇਸੇ ਚੀਜ਼ ਦਾ ਪਰਚਾ ਹੈ, ਜਿੱਥੇ ਕੰਮ ਕਰਦਾ ਸੀ ਉੱਥੇ ਇਹਨੇ ਕੁਛ ਸਮਾਨ ਚੋਰੀ ਕੀਤਾ ਸੀ।
ਕਿੰਨੀਆਂ ਕੁ ਮੁੰਦਰੀਆਂ ਸੀਗੀਆਂ ਤੇ ਡਾਇਮੰਡ ਦੀਆਂ ਸੀਗੀਆਂ, ਕਿੱਦਾਂ ਸੀਗੀਆਂ?
ਹਾਂਜੀ, ਇਹਨਾਂ ਦਾ ਗੋਲਡ ਡਾਇਮੰਡ ਮਿਕਸ ਹੁੰਦਾ ਹੈਗਾ।
ਜੀ।
ਉਹ ਸੀਗਾ ਸਾਰਾ ਸਮਾਨ। ਸ਼ਾਨੂ ਜੁਐਲਰਸ ਦਾ ਇੱਕ ਵਰਕਰ ਸੀਗਾ, ਉਹਨਾਂ ਦੇ ਜਿਹੜਾ ਕੰਮ ਕਰਦਾ ਸੀ। ਉਹਨੂੰ ਕੰਮ ਕਰਦੇ ਨੂੰ ਤਾਂ ਹਾਲੇ ਮਹੀਨਾ ਡੇਢ ਹੀ ਹੋਇਆ ਸੀਗਾ। ਉਹ ਇਹ ਮਾਲ ਸਪਲਾਈ ਕਰਨ ਦਾ ਕੰਮ ਕਰਦੇ ਆ। ਉਹ ਇਹਨਾਂ ਦਾ ਸਮਾਨ ਜਿਹੜਾ ਉਹ ਲੈ ਕੇ ਜਾਂਦੇ ਸੀ, ਉਹਦੇ 'ਚੋਂ ਜਦੋਂ ਬਾਅਦ 'ਚ ਉਹਨਾਂ ਨੇ ਟੈਲੀ ਕੀਤਾ ਤਾਂ ਉਹਦੇ 'ਚੋਂ ਜਿਹੜੀਆਂ ਹੈਗੇ ਆ ਕੁਛ ਸਮਾਨ ਘੱਟ ਗਿਆ। ਠੀਕ ਹੈ, ਤਾਂ ਇਹਦੇ ਤੋਂ ਪਤਾ ਕੀਤਾ, ਫੋਨ ਫੂਨ ਬੰਦ ਕਰ ਗਿਆ।
ਜੀ।
ਠੀਕ ਹੈ, ਤਾਂ ਇਹਨਾਂ ਨੂੰ ਫਿਰ ਪਤਾ ਲੱਗਿਆ ਜਦੋਂ ਇਹ ਫੋਨ ਫੂਨ ਬੰਦ ਕਰ ਗਿਆ, ਫਿਰ ਇਹਨਾਂ ਨੂੰ ਬਾਅਦ 'ਚੋਂ ਪਤਾ ਲੱਗਿਆ ਵੀ ਇਹ ਬੰਦਾ ਜਿਹੜਾ ਹੈਗਾ ਸਾਡਾ ਇੰਨਾ ਸਮਾਨ ਇਹਨੇ ਗਾਇਬ ਕਰਤਾ। ਠੀਕ ਹੈ, ਪਹਿਲਾਂ ਇਹਨਾਂ ਨੂੰ ਲਾਰੇ ਲੂਰੇ ਲਾਉਂਦਾ ਰਿਹਾ ਵੀ ਮੈਂ ਦੇ ਦੂੰਗਾ, ਵੀ ਮੈਂ ਪੈਸੇ ਦੇ ਦੂੰਗਾ।
ਜੀ।
ਪੈਸੇ ਉਹਨੇ ਨਹੀਂ ਦਿੱਤੇ ਅਤੇ ਬਾਅਦ 'ਚੋਂ ਫਿਰ ਫੋਨ ਬੰਦ ਹੀ ਕਰ ਗਿਆ।
ਮੈਮ, ਇਹ ਵਰਕਰ ਸੀਗਾ?
ਹਾਂਜੀ, ਇਹਨਾਂ ਦਾ ਵਰਕਰ।
ਇਹ ਕਿੰਨੀ ਕੁ ਦੇਰ ਪੁਰਾਣਾ ਵਰਕਰ ਸੀਗਾ?
ਇਹਨਾਂ ਕੋਲ ਥੋੜ੍ਹਾ ਹੀ ਟਾਈਮ ਹੋਇਆ ਸੀ ਇਹਨੂੰ, 2 ਕੁ ਮਹੀਨੇ ਹੋਏ ਸੀ। ਮਤਲਬ ਕੰਮ ਤਾਂ ਇਹਨੇ ਮਹੀਨਾ ਕੁ ਹੀ ਕੀਤਾ ਸ਼ਾਇਦ, ਅਤੇ ਥੋੜ੍ਹਾ ਹੀ ਟਾਈਮ ਹੋਇਆ ਇਹਦੇ ਕੋਲ ਕੰਮ ਕਰਦਿਆਂ ਨੂੰ।
ਓਕੇ।
ਇਹਨਾਂ ਨੇ ਐਕਚੁਅਲੀ ਇਹਦੀ ਵੈਰੀਫਿਕੇਸ਼ਨ ਵਗੈਰਾ ਕਰਾਈ ਨਹੀਂ ਸੀਗੀ।
ਜੀ।
ਅਤੇ ਮੇਰੀ ਇਹੀ ਅਪੀਲ ਹੈ, ਜਿੰਨੇ ਵੀ ਵਰਕਰ ਜਿਹਦੇ ਕੋਲ ਵੀ ਕੰਮ ਕਰਦੇ ਹੈ, ਚਾਹੇ ਜੂਲਰਸ ਦੇ ਹੋ ਗਏ ਜਾਂ ਕਿਸੇ ਵੀ ਸ਼ੋਪ 'ਤੇ, ਜਿਹਨੂੰ ਆਪਾਂ ਕੋਈ ਵੀ ਵੈਲਿਊਏਬਲ ਚੀਜ਼ ਦੇ ਰਹੇ ਹਾਂ, ਉਹਦੀ ਇੱਕ ਵੈਰੀਫਿਕੇਸ਼ਨ ਹੋਈ ਹੋਵੇ, ਉਹਦੀ ਕਰੈਕਟਰ ਵੈਰੀਫਿਕੇਸ਼ਨ ਹੋਈ ਹੋਵੇ, ਸਾਡੀ ਨੌਲੇਜ ਆ ਜਾਂਦਾ, ਕਿਉਂਕਿ ਇਸ ਬੰਦੇ 'ਤੇ ਪਹਿਲਾਂ ਵੀ ਇੱਕ ਪਰਚਾ ਔਰ ਜਿਹਦੇ ਬਾਰੇ ਇਹਨਾਂ ਨੂੰ ਪਤਾ ਨਹੀਂ ਸੀ।
ਜੀ। ਪਹਿਲਾਂ ਪਰਚਾ।
ਔਰ ਪਹਿਲਾਂ ਵੀ ਇਸੇ ਚੀਜ਼ ਦਾ ਪਰਚਾ ਹੈ, ਜਿੱਥੇ ਕੰਮ ਕਰਦਾ ਸੀ ਉੱਥੇ ਇਹਨੇ ਕੁਛ ਸਮਾਨ ਚੋਰੀ ਕੀਤਾ ਸੀ।
ਕਿੰਨੀਆਂ ਕੁ ਮੁੰਦਰੀਆਂ ਸੀਗੀਆਂ ਤੇ ਡਾਇਮੰਡ ਦੀਆਂ ਸੀਗੀਆਂ, ਕਿੱਦਾਂ ਸੀਗੀਆਂ?
ਹਾਂਜੀ, ਇਹਨਾਂ ਦਾ ਗੋਲਡ ਡਾਇਮੰਡ ਮਿਕਸ ਹੁੰਦਾ ਹੈਗਾ।
ਜੀ।
ਉਹ ਸੀਗਾ ਸਾਰਾ ਸਮਾਨ।